ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਅਪਡੇਟ ਰਾਜਵੀਰ ਜਵੰਦਾ ਦੇ ਬਾਰੇ ਸਾਹਮਣੇ ਆਈ ਹੈ, ਕਿਉਂਕਿ ਦੋਸਤੋ ਤੁਸੀਂ ਬਹੁਤ ਤਰ੍ਹਾਂ ਦੀਆਂ ਗੱਲਾਂ ਹੁਣ ਤੱਕ ਸੁਣੀਆਂ ਹੋਣਗੀਆਂ, ਅਫਵਾਹਾਂ ਵੀ ਸੁਣੀਆਂ ਹੋਣਗੀਆਂ, ਸੱਚਾਈ ਵੀ ਸੁਣੀ ਹੋਵੇਗੀ, ਪਰ ਦੋਸਤੋ ਜਿਹੜੀ ਅੱਜ ਖਬਰ ਨਿਕਲ ਕੇ ਸਾਹਮਣੇ ਆਈ ਹੈ ਉਸਨੇ ਸਭ ਦੇ ਹੋਸ਼ ਉਡਾ ਕੇ ਰੱਖ ਦਿੱਤੇ ਹਨ। ਕਿਉਂਕਿ ਤੁਹਾਨੂੰ ਇਹ ਤਾਂ ਪਤਾ ਹੀ ਹੋਵੇਗਾ ਕਿ ਪਿਛਲੇ ਕੁਝ ਦਿਨਾਂ ਤੋਂ ਜਦੋਂ ਤੋਂ ਰਾਜਵੀਰ ਜਵੰਦਾ ਦੀ ਮੌਤ ਹੋਈ ਹੈ, ਉਸ ਦਾ ਜਿਹੜਾ ਛੋਟਾ ਬੇਟਾ ਹੈ ਉਸ ਦੀ ਤਬੀਅਤ ਡਾਕਟਰਾਂ ਦੇ ਵੱਲੋਂ ਵੀ ਖਰਾਬ ਦੱਸੀ ਜਾ ਰਹੀ ਸੀ, ਪਰ ਹੁਣ ਉਹਨਾਂ ਦੇ ਬੇਟੇ ਦੀ ਹਾਲਤ ਦੇ ਵਿੱਚ ਵੱਡਾ ਸੁਧਾਰ ਆਇਆ ਹੈ। ਇਸ ਲਈ ਸਾਡਾ ਫਰਜ਼ ਬਣਦਾ ਹੈ ਕਿ ਪ੍ਰਮਾਤਮਾ ਦਾ ਸ਼ੁਕਰਾਨਾ ਕਰੀਏ। ਪਰ ਦੋਸਤੋ ਜਿਵੇਂ ਹੀ ਉਸ ਬੱਚੇ ਦੀ ਹਾਲਤ ਦੇ ਵਿੱਚ ਸੁਧਾਰ ਆਇਆ ਤਾਂ ਰਾਜਵੀਰ ਜਵੰਦਾ ਦੀ ਪਤਨੀ ਆਪਣੇ ਉਸ ਬੇਟੇ ਨੂੰ ਇੱਕ ਇਹ ਸਵਾਲ ਕਰਦੀ ਹੈ ਕਿ ਬੇਟਾ ਤੂੰ ਵੱਡਾ ਹੋ ਕੇ ਆਪਣੇ ਪਾਪਾ ਦੇ ਲਈ ਕੀ ਕੁਝ ਕਰੇਗਾ? ਤਾਂ ਉਸ ਪਤਨੀ ਦਾ ਬੇਟਾ, ਰਾਜਵੀਰ ਜਵੰਦਾ ਦਾ ਬੇਟਾ, ਜਦੋਂ ਇਸ ਗੱਲ ਦਾ ਜਵਾਬ ਦਿੰਦਾ ਹੈ ਤਾਂ ਉਸ ਜਵੰਦਾ ਦੀ ਪਤਨੀ ਦੇ ਹੋਸ਼ ਉੱਡ ਜਾਂਦੇ ਹਨ, ਕਿਉਂਕਿ ਉਹ ਬੱਚਾ ਕਹਿੰਦਾ ਹੈ ਕਿ ਮੈਂ ਬੜਾ ਹੋ ਕੇ ਇੱਕ ਵੱਡਾ ਆਪਣੇ ਪਾਪਾ ਦੀ ਤਰ੍ਹਾਂ ਵੱਡਾ ਕਲਾਕਾਰ ਬਣਾਂਗਾ। ਇਹ ਸੁਣ ਕੇ ਉਸ ਦੀ ਮਾਂ, ਰਾਜਵੀਰ ਜਵੰਦਾ ਦੀ ਪਤਨੀ, ਰੋਣ ਲੱਗ ਜਾਂਦੀ ਹੈ ਕਿ ਆਖਰਕਾਰ ਹੁਣ ਸਾਡਾ ਪੁੱਤ ਸਾਡੇ ਪੁੱਤ ਦਾ ਸੁਪਨਾ ਪੂਰਾ ਕਰੇਗਾ। ਤੇ ਪਤਨੀ ਕਹਿੰਦੀ ਹੈ ਕਿ ਹੁਣ ਮੇਰਾ ਪੁੱਤ ਕਿ ਆਪਣੇ ਪਾਪਾ ਦਾ ਸੁਪਨਾ ਪੂਰਾ ਕਰੇਗਾ, ਉਹ ਰਾਜਵੀਰ ਜਵੰਦਾ ਦੀ ਤਰ੍ਹਾਂ ਵੱਡਾ ਹੋ ਕੇ ਇੱਕ ਵੱਡਾ ਕਲਾਕਾਰ ਬਣੇਗਾ। ਇਸ ਲਈ ਪਰਿਵਾਰ ਨੇ ਇਹ ਵਾਅਦਾ ਕੀਤਾ ਹੈ ਕਿ ਉਹ ਉਸ ਨੂੰ ਹੁਣ ਤੋਂ ਰਾਜਵੀਰ ਜਵੰਦਾ ਦੀ ਤਰ੍ਹਾਂ ਉਸ ਨੂੰ ਗਾਇਕੀ ਦੇ ਵਿੱਚ ਤਿਆਰ ਕਰਨ ਦੇ ਲਈ ਬਿਲਕੁਲ ਤਿਆਰ ਹੋ ਚੁੱਕੇ ਹਨ ਤੇ ਰਾਜਵੀਰ ਜਵੰਦਾ ਦੀ ਤਰ੍ਹਾਂ ਹੁਣ ਰਾਜਵੀਰ ਜਵੰਦਾ ਦਾ ਬੇਟਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਸੱਭਿਆਚਾਰਕ ਦੇ ਨਾਲ ਜੋੜੇਗਾ। ਤੇ ਦੋਸਤੋ ਇੱਕ ਵੱਡੀ ਖਬਰ ਇਹ ਵੀ ਹੈ ਕਿ ਕਿ ਅਠਾਈ ਅਕਤੂਬਰ ਨੂੰ ਰਾਜਵੀਰ ਜਵੰਦਾ ਦੀ ਯਮਲਾ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਉਸ ਰਾਜਵੀਰ ਜਵੰਦਾ ਨੂੰ ਇਨਸਾਫ ਦਿਵਾਉਣ ਦੇ ਲਈ, ਆਤਮਾ ਨੂੰ ਸ਼ਾਂਤੀ ਦੇ ਲਈ ਜ਼ਰੂਰ ਇਸ ਫਿਲਮ ਨੂੰ ਦੇਖਣਾ, ਤਾਂ ਜੋ ਪਰਿਵਾਰ ਦਾ ਹੌਸਲਾ ਵਧਾਈ ਹੋ ਸਕੇ। ਤੇ ਦੋਸਤੋ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।